ਪਿੱਛੇ ਹਟੀ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ।
ਹਾਂਜੀ ਹਾਂਜੀ, ਇਹ ਪੰਜਾਬ।
ਲੈ ਵੀ ਤੂੰ ਵੀ ਢੋਲ ਢੋਲ ਗਈਆਂ
ਕਿੰਨੀ ਦੁਨੀਆ ਦੇਖ ਹੈ ਨਾ,
ਫੁਲਕਾਰੀਆਂ।
ਗਰਮੀ ਬਹੁਤ ਆ ਪਰ ਹੈ।
ਆਪਣੇ ਪੰਜਾਬੀਆਂ ਦੀ ਲੈਣ ਦੇ ਪਹਿਲਾਂ ਪੰਜਾਬ ਲੈ ਕੇ ਜਾਣਾ ਨਾਲ।
ਹੂੰ
ਉਹਨਾਂ ਰਜਾਈਆਂ ਕਿੰਨੀਆਂ?
ਪੰਜਾਬ ਗੱਗੂ, ਗੱਗੂ ਪੰਜਾਬ ਕਿੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਇਸ ਸਮੇਂ ਆਪਾਂ ਪਹੁੰਚੇ ਹੋਏ ਹਾਂ ਜੀ ਲਾਲ ਕਿਲੇ ਦੇ ਜਿਹੜੀ ਬਾਉਂਡਰੀ ਆ ਉਹਦੇ ਅੰਦਰ, ਤੇ ਇੱਥੇ ਛੱਬੀ ਜਨਵਰੀ ਕਰਕੇ ਆਪਣੇ ਦੇਸ਼ ਭਰ ਦੇ ਵਿੱਚ ਤੇ ਅਲੱਗ-ਅਲੱਗ ਸਟੇਟਾਂ ਤੋਂ ਜਿਹੜੀਆਂ ਕਿ ਪ੍ਰਦਰਸ਼ਨੀਆਂ ਆਈਆਂ ਹੋਈਆਂ ਸੀਗੀਆਂ ਛੱਬੀ ਜਨਵਰੀ ਦੇ ਮੌਕੇ ਤੇ, ਉਹ ਸਾਰੀਆਂ ਇੱਥੇ ਸੰਬੋਧਿਤ ਕੀਤੀਆਂ ਹੋਈਆਂ ਨੇ। ਲੋਕ ਆਉਂਦੇ ਨੇ, ਵੇਖਦੇ ਨੇ ਤੇ ਫਿਰ ਵਾਪਸ ਚਲੇ ਜਾਂਦੇ ਨੇ। ਆਪਾਂ ਵੀ ਤੁਹਾਨੂੰ ਵਿਖਾਵਾਂਗੇ ਥੋੜ੍ਹਾ ਜਿਹਾ ਨਜ਼ਦੀਕ ਤੋਂ ਵੀ ਜਿਹੜੀ ਹੁਣ ਆਪਣੇ ਇਹ ਗਣਤੰਤਰ ਦਿਵਸ ਮਨਾਇਆ ਗਿਆ ਏ ਤੇ ਇਹਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਸਟੇਟ ਤੋਂ ਜਿਹੜੀਆਂ ਆਈਆਂ ਹੋਈਆਂ ਨੇ ਪ੍ਰਦਰਸ਼ਨੀਆਂ, ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਅਲੱਗ-ਅਲੱਗ ਪਾਰਟ ਦੇ ਵਿੱਚ ਦਿਖਾਊਂਗਾ। ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਕੋਲ ਸਾਰੀਆਂ ਇਹ ਕੰਪਲੀਟ ਹੋ ਜਾਣਗੀਆਂ Positive Talk ਦੇ ਉੱਪਰ, ਵੀ ਕਿਵੇਂ ਆਪਣੇ ਦੇਸ਼ ਦੇ ਵਿੱਚ ਦੇਸ਼ ਦਾ ਆਪਣੇ ਦਾ ਸੱਭਿਆਚਾਰ ਹੈ ਜਿਹੜਾ ਉਹ ਦਿਖਾਇਆ ਗਿਆ। ਪੂਰਾ ਫੁੱਲਾਂ ਦੇ ਨਾਲ, ਬਿਲਕੁਲ ਤਾਜ਼ੇ ਫੁੱਲਾਂ ਦੇ ਨਾਲ ਹੈ। ਭਾਜੀ ਇੱਥੇ ਮਾੜੇ ਸਾਈਡ ਨਿਕਲ ਜਾਂਦੇ। ਤੇ ਇਹ ਵੀ ਤਾਜ਼ੇ ਫੁੱਲਾਂ ਨਾਲ ਸਭ ਕੁਝ ਬਣਾਇਆ ਹੋਇਆ ਤੇ ਲੋਕ ਪਿਕਸ ਵਗੈਰਾ ਕਰਾਉਂਦੇ ਨੇ, ਫੋਟੋ ਵਗੈਰਾ ਖਿਚਾਉਂਦੇ ਨੇ ਖੜ ਖੜ ਕੇ ਨਾਲੇ, ਤੇ ਬਹੁਤ ਹੀ ਖੂਬਸੂਰਤ ਹੈ। ਹਾਂ, ਅੰਬੇਦਕਰ ਜੀ ਦੀ ਇਹ ਮੂਰਤ ਬਣਾਈ ਹੋਈ ਆ। ਲਓ ਜੀ, ਕਿੰਨੀਆਂ ਕੁ ਸੋਹਣੀਆਂ ਸੋਹਣੀਆਂ ਕਲਾਕ੍ਰਿਤੀਆਂ ਤਿਆਰ ਕੀਤੀਆਂ ਹੋਈਆਂ, ਇਹਦੇ ਕਰੋ ਤੁਸੀਂ ਦਰਸ਼ਨ।
ਦੇਖੋ ਵਿੱਚੇ ਆਹ ਬਰਫ਼ ਦੇ ਵਿੱਚ ਉਹ ਹਵਾ 'ਚ ਉੱਡਣੇ ਵਾਲਾ ਸਿਸਟਮ ਆ, ਦੂਸਰੇ ਆਪਣੇ ਜਿਵੇਂ ਟਿੰਬਰ ਟ੍ਰੇਨ ਹੁੰਦੀ ਹੈ, ਆਹ ਦੂਏ ਤਰ੍ਹਾਂ ਚੜ੍ਹਨੇ ਵਾਲੇ। ਆਪਣੇ ਦੇਸ਼ ਦੇ ਵਿੱਚ ਸਾਰੇ ਬੰਦੇ ਹੈਗੇ ਇੱਦਾਂ ਦੇ ਸਿਸਟਮ ਸਿਸਟਮ। ਆਹ ਲਓ ਜੀ, ਭਗਵਾਨ ਜੀ ਦੀ ਫੋਟੋ ਕ੍ਰਿਸ਼ਨ ਦੀ। ਲਓ ਜੀ, ਇਹ ਰਥ ਲੈਪਟਾਪ ਦੇ ਨਾਲ ਪਬਲਿਕ ਨੂੰ ਸਕੂਲ ਨੂੰ ਜੋੜਦੇ ਹੋਏ ਨਜ਼ਰ ਆ ਰਹੇ ਆ ਭਾਈ। ਬਹੁਤ ਨਜ਼ਦੀਕ ਤੋਂ ਦੇਖਣ ਦਾ ਸਵਾਦ ਵੱਖਰਾ ਹੀ ਹੈ ਇੱਕ, ਟੀਵੀ ਵਿੱਚ ਦੇਖਣ ਦਾ ਵੱਖਰਾ ਥੋੜ੍ਹਾ ਜਿਹਾ ਕੁ। ਮਹਿਲਾ ਐਂਡ ਬਾਲ ਵਿਕਾਸ ਮੰਤਰਾਲਿਆ ਉਹਨਾਂ ਵੱਲੋਂ ਪ੍ਰਦਰਸ਼ਨੀ ਲਾਈ ਹੋਈ ਹੈ। ਲਓ ਜੀ, ਅੱਗੇ Women help centre, anganwadi, one stop. ਇੱਧਰ ਵੀ ਜਿਹੜੇ ਆਪਣੇ ਉਹ ਹੈ ਨਾ ਲੱਗੇ ਹੋਏ ਅਲੱਗ-ਅਲੱਗ ਸਟੇਟ ਤੋਂ ਕੋਈ ਸਮਾਨ ਲੈ ਕੇ ਆਏ ਹੋਏ, ਜਿਹੜੀ ਸਾਰਸ ਮੇਲਾ ਟਾਈਪ। ਹਾਂ, ਆ ਗਿਆ ਜੀ ਨਕਸ਼ਾ। ਲਓ ਜੀ, ਥੋੜੀ ਵੀਡੀਓ ਹੁਣ ਇਹ ਲੰਬੀ ਵੀ ਹੋ ਸਕਦੀ ਹੈ। ਜੰਮੂ ਐਂਡ ਕਸ਼ਮੀਰ ਤੋਂ
एक मिनट रामपाल जी आना जरा।
ਲਦਾਖ, ਜੰਮੂ ਕਸ਼ਮੀਰ, ਬੱਕਰੀਆਂ, ਭੇਡਾਂ। ਓ ਮਾਤਾ, ਸੌਰੀ ਸੌਰੀ ਬ੍ਰਦਰ। ਲਓ ਜੀ, ਇਹ ਹੈਗਾ ਜੀ ਮਹਾਰਾਸ਼ਟਰ ਦਾ ਮਧੂਮੱਖੀ ਸਿਸਟਮ, ਐਨ ਪੂਰਾ ਮਧੂਮੱਖੀ ਦਾ ਛੱਤਾ ਤਿਆਰ ਕਰਿਆ ਹੋਇਆ ਜੀ। ਆਹ ਸਾਰਾ ਮਧੂ, ਆਹ ਆਹ ਸਾਰਾ ਸਾਹਿਤ ਦਿਖਾਇਆ ਗਿਆ, ਐਨ ਉਹੀ ਚੀਜ਼ ਪੇਸ਼ ਕਰੀ ਹੋਈ ਹੈ। ਤੇ ਕਿਵੇਂ ਆ ਫੁੱਲ ਦੇ ਵਿੱਚ ਤੇ ਮੱਖੀ ਚੂਸਦੀ ਹੈ। ਹਾਂ ਹਾਂ, ਮਧੂਮੱਖੀ ਵਾਲਿਆਂ ਦਾ ਇਹ। अगर पृथ्वी की सतह से मधुमक्खियां गायब हो जाए तो मनुष्य के पास जीवन के लिए सिर्फ चार साल ही बचेंगे। ये मधुमक्खियां होंगी ना परागण क्रिया होगी। हाँ, वो चीज़ है ना, पौधे होंगे ना जानवर होंगे, परागण क्रिया कर देना ये। ਉਧਰ ਸੌਂਗ ਵੀ ਚੱਲਣਾ, ਸਿਸਟਮ ਵੀ ਚੱਲਣਾ। ਲੈ ਬਈ ਚਾਚਾ, ਆਹ ਦੇਖ ਲੈ ਕਿਆ ਆਈਟਮ ਦਾ। ਇਹ ਕਿਹੜਾ ਏਰੀਆ ਦਿਖਾਇਆ ਇਹਨਾਂ ਨੇ ਭਲਾ? ਅਸਾਮ ਤੋਂ ਹੈ ਨਾ। ਆਹ ਦੇਖ ਲੈ, ਪੁਲ ਜਿਹੀ ਲੱਕੜੀ ਦੇ ਕਿਵੇਂ ਤਿਆਰ ਕਰਿਆ ਵਾ ਜੁਗਾੜ ਹਨਾ। ਹੁਣ ਇਹ ਤਾਂ ਨਹੀਂ ਮੈਂ, ਹਾਂ, ਢੋਲਕ ਸਿਸਟਮ ਹੈ। ਇਹ ਚੀਜ਼ ਦੀ ਮਸ਼ਹੂਰੀ ਉੱਧਰ ਬਹੁਤ ਤਕੜੀ। ਲਓ ਜੀ, ਕਰ ਲਓ ਦਰਸ਼ਨ ਸੰਗਤੋ ਤੁਸੀਂ ਵੀ। ਛੱਤੀਸਗੜ੍ਹ ਆ, ਮੇਘਾਲਿਆ ਦਾ ਇਹ। ਮੇਘਾਲਿਆ ਚਾਚਾ, ਮੇਘਾਲਿਆ ਤੋਂ ਆ ਇਹ, ਨਾ ਕਿ ਉੱਥੇ ਤੋਂ ਆ, ਅਸਾਮ ਤੋਂ। ਮੇਘਾਲਿਆ ਆ, ਛੱਤੀਸਗੜ੍ਹ ਦਾ ਜਹਾਜ਼। ਲੈ ਲਾ, ਪੁਰਾਣੀ ਸੱਭਿਅਤਾ ਉੱਥੇ ਚੱਲਦਾ ਸਿਸਟਮ ਇਹ। ਲਓ ਜੀ ਇੱਧਰ ਵੀ ਦਾ ਪੀਪਲ ਆ ਵੀ ਹੈਗਾ, ਇਹ ਦੇਖ ਲਓ ਇੱਕ ਸਿਸਟਮ। ਚਾਚਾ ਯਾਰ, ਸਾਰਾ ਕੁਝ ਦੇਖਣੇ ਵਾਲਾ ਯਾਰ, ਵਧੀਆ ਯਾਰ, ਗੱਲਬਾਤ ਯਾਰ ਪੂਰੀ ਹੈ ਨਾ। ਹੈਂ, ਕਲਾਕਾਰ ਜਿਹੜੀ ਯਾਰ ਅੱਖਾਂ ਗੱਲ ਦੇਖ ਲੈਣੀ ਕੋਲ ਬੈਠ ਕੇ ਚੀਜ਼। ਇੱਧਰ ਸਾਰਾ ਫੌਜ ਦਾ ਸਿਸਟਮ ਦਿਖਾਇਆ ਵਾ, ਟੈਂਕ ਵਗੈਰਾ ਸਾਰਾ ਸਿਸਟਮ ਉਹ ਹਾਂ, ਹੈਲੀਕਾਪਟਰ, ਨੇਵੀ। ਇਹ ਰਾਜਸਥਾਨ ਹੈ ਆ, ਮਣੀਪੁਰ ਆ ਗਿਆ ਗਾਹਾਂ। ਰਾਜਸਥਾਨ, ਮਣੀਪੁਰ।
ਹਾਂ, ਅੰਗਰੇਜ਼ਾਂ ਗੱਲ ਪੰਗਾ ਪਿਆ ਹੋਇਆ। ਲੈ ਵੀ ਉੜੀਸਾ ਵੀ ਆ ਗਿਆ ਵੀ, ਦੇਖ ਲੈ ਬਈ ਚਾਚਾ, ਉੜੀਸਾ ਵਾਲਿਆਂ ਦੀ ਦੇਖ ਲੈ, ਬਹੁਤ ਟੌਪ ਦੀ ਹੈ ਵੀ।
एक तो इधर ना एकदम छोटे बच्चों को लेकर आओ ना, एकदम।
ਕੱਪੜਾ ਬੁਣਨਾ, ਹਿਮ ਹਿਮਾਚਲ ਪ੍ਰਦੇਸ਼, ਉਹ ਹਿਮਾਚਲ ਪ੍ਰਦੇਸ਼, ਅਸਾਮ ਹੈ ਚਾਚਾ। ਹਰ ਜਿਹੜੇ ਜਿਹੜੀਆਂ ਉੱਥੇ ਦੀਆਂ ਮਸ਼ਹੂਰ ਆ ਗੱਲਾਂ ਬਾਤਾਂ ਉਹ ਦਿਖਾਈਆਂ ਹੋਈਆਂ। ਅਸਾਮ ਵਿੱਚ ਗੈਂਡੇ ਖਾਸੇ ਹੁੰਦੇ ਹੈ।
ਚਾਹ ਆ ਚਾਹ ਦਾ ਬਾਗ।
ਇਹ ਚਾਹ ਦੇ ਬਾਗ ਵੀ ਦਿਖਾਏ ਹੋਏ ਵਿੱਚ, ਗੱਲ ਵੀ ਠੀਕ ਹੈ ਤੇਰਾ। ਆ ਢੋਲਕ ਆ ਗਈ, ਅਰੁਣਾਚਲ ਪ੍ਰਦੇਸ਼। ਇਹ ਹੈਗਾ ਜੀ ਅਰੁਣਾਚਲ ਪ੍ਰਦੇਸ਼। ਇੱਥੇ ਵੀ ਪਰਾਲੀ ਪਰੂਲੀ ਦਾ ਹੀ ਬਣਾਇਆ ਵਾ ਜੁਗਾੜ। ਝਾਕੀਆਂ ਸੋਹਣੀਆਂ ਕਹਾਣੇ ਤੇਰੇ ਝਾਕੀਆਂ। ਇਹ ਹੋ ਸਕਦਾ ਵੀ ਜਿੱਕਣਾ ਨਾ ਕੋਈ ਇਹਨਾਂ ਦਾ ਕੋਈ ਮੈਂਬਰ ਖੜਾ ਹੋਵੇ ਕੋਲ, ਦੱਸੇ ਕੱਲੀ ਕੱਲੀ ਗੱਲ ਚਾਚੇ, ਹੈ ਨਾ। ਚੱਲ ਹੁਣ ਘੁੰਮ ਉੱਪਰਲੇ ਪਾਸੇ ਨੂੰ। ਉਹ ਉੱਥੇ ਦੇਖ ਗੇੜਾ ਵਿੱਚ ਬਟਨ ਨਿਕਲਿਆ ਆਉਣਾ ਆਪਾਂ ਨੇ।
अरुणाचल प्रदेश है।
ਇਹ ਹੈਗਾ ਝਾਰਖੰਡ ਹੈ ਨਾ, ਬੱਚੇ ਪੜ੍ਹਦੇ ਦਿਖਾਤੇ ਝਾਰਖੰਡ ਦੇ।
ਘੰਟਾ ਤੱਕ
ਪਲਾਟ ਲੱਗੇ ਹੋਏ ਆ, ਇੰਡਸਟਰੀ। ਹਾਂ,
ਇਹ ਘੰਟਾ ਤੱਕ।
ਆਹ ਦੇਖ ਅੱਗੇ ਗੁਜਰਾਤ ਵਾਲਿਆਂ ਨੇ ਦੇਖ ਲਿਆ ਕਿਆ ਚੀਜ਼ ਪੇਸ਼ ਕਰੀ ਵੀ ਹੈ ਮੋਦੀ ਸਾਹਿਬ ਵਾਲੇ ਏਰੀਏ ਦੀ। ਇਹ ਵੀ ਡਿਜ਼ਾਈਨਿੰਗ ਦਾ ਇਹਦਾ ਥੋੜ੍ਹਾ ਜਿਹਾ ਵਧੀਆ ਨਾ। ਜਹਾਜ਼ ਭਾਈ ਵੱਲਭ ਭਾਈ ਪਟੇਲ ਦੀ ਮੂਰਤ ਜਿਹੜੀ ਤਿੰਨ ਕਰੋੜ ਦੀ, ਕਿੰਨੇ ਦੀ ਬਣਾਈ? ਤਿੰਨ ਹਜ਼ਾਰ ਕਰੋੜ ਦੀ ਬਣਾਈ ਸੀ, ਉਹੀ ਹੈ।
ਇਹ ਟੈਕਨੋਲੋਜੀ ਆ ਨਾ, ਆਪਣੀ ਬਣਾਈ ਗਈ ਟੈਕਨੋਲੋਜੀ ਸ਼ੁਰੂ ਹੋਈ।
ਹਾਂ, ਉਹ ਥੋੜ੍ਹਾ ਡਰੋਨ ਸਿਸਟਮ ਦੇ ਨਾਲ ਕਿਆ ਕਿਆ ਕਰਕੇ ਫਿੱਟ ਕਰਤਾ। ਇਹ ਆ ਗਿਆ ਆਂਧਰਾ, ਆਂਧਰਾ ਪ੍ਰਦੇਸ਼।
ਆਵਾਜ਼ ਦੇਖੋ।
ਨਹੀਂ ਕੋਈ ਨਹੀਂ, ਥੋੜੀ
ਹਾਂ,
ਪੰਜਾਬ
ਆ ਕਿਸਦਾ ਮੈਂ ਫੋਟੋਆਂ ਵੀ ਵੀਡੀਓ ਬਣਾਈ ਆ।
ਲਓ ਜੀ, ਆ ਆ ਗਿਆ ਪੰਜਾਬ ਵਾਲਿਆਂ ਦੀ ਝਾਕੀ।
ਇਹ ਹੈ ਪੰਜਾਬ। ਹਾਂਜੀ ਹਾਂਜੀ, ਇਹ ਪੰਜਾਬ। ਪੰਜਾਬ ਦੀ ਝਾਕੀ ਦਿਖਾ ਦੀ ਝਾਕੀਆਂ ਸਾਰੀਆਂ।
ਲੈ ਵੀ ਤੂੰ ਵੀ ਢੋਲ ਢੋਲਕੀਆਂ,
ਕਿੰਨੀ ਦੁਨੀਆ ਦੇਖ ਹੈ ਨਾ।
ਫੁਲਕਾਰੀਆਂ।
ਗਰਮੀ ਬਹੁਤ ਆ ਬਸ ਹੈ।
ਆਪਣੇ ਪੰਜਾਬੀਆਂ ਦੀ ਲਾਈਨ ਦੇ ਪਹਿਲਾਂ ਪੰਜਾਬ ਲੈ ਕੇ ਜਾਣਾ ਨਾਲ।
ਹੂੰ
ਫੋਟੋ ਚਾਹੀਏ ਕਿੰਨੀਆਂ?
ਪੰਜਾਬ ਗੱਗੂ ਗੱਗੂ ਪੰਜਾਬ ਇਕੱਠੇ।
ਇਹ ਕਿਹੜਾ ਕਿਹੜਾ ਖੜ ਜੀ, ਕਿਆ ਲਿਖਿਆ ਵਾ ਇੱਥੇ?
ਟੈਕਨੋਲੋਜੀ ਆ ਗਈ।
ਅੱਛਾ, ਇਹ ਗੌਰਮੈਂਟ ਦੇ ਪ੍ਰੋਜੈਕਟ ਆ ਇਹ। ਹੈਂ, ਹਾਂ, ਇਹ ਟੈਕਨੋਲੋਜੀ ਆ ਗਈ। ਹੂੰ ਗ੍ਰਾਮੀਣ ਵਿਕਾਸ ਮੰਤਰਾਲੇ ਵਾਲਿਆਂ ਨੇ
ਬਬਲੀ ਸਕੈਨ ਕਰਕੇ ਕੁਝ ਦੇ ਦੋ।
लखपति दीदी से बनते ਸਮੁੰਦਰ ਗਾਂਵ। ਇਹ ਲੱਖਪਤੀ ਦੀਦੀ ਨਾਮ ਦਾ ਕੋਈ ਉਹ ਹੈ, ਸਕੀਮ ਹੈ ਕੋਈ। ਉੱਤਰ ਪ੍ਰਦੇਸ਼, ਯੂਪੀ ਤੋਂ, ਯੂਪੀ ਹੈ ਬਾਈ ਧਾਰਮਿਕ ਏਰੀਆ ਹਨਾ। ਉਹ ਸਮੁੰਦਰ ਮੰਥਨ ਦਿਖਾਤਾ ਜਿਹੜਾ ਚੱਲਦਾ ਮਹਾਕੁੰਭ ਹੈ। ਲੈ ਮਹਾਕੁੰਭ ਵੀ ਆ ਗਿਆ ਭਾਈ।
पूरा खाली है।
ਵਧੀਆ ਲਾਤਾ ਉਹਨਾਂ ਨੇ ਵੀ, ਉੱਧਰ ਸ਼ੁਰੂ ਕਰਤਾ ਫੌਜ ਵਾਲਿਆਂ ਨੇ। ਹੈਂ ਸੌਂਗ ਉੱਥੇ ਰਿਕਾਰਡ ਕਰਨਾ ਆਪਾਂ ਨੇ ਜਾ ਕੇ ਚਾਚੇ, ਮਗਰ ਲਾਵਾਂਗੇ ਉਹਨੂੰ ਸਾਰਿਆਂ ਨੂੰ। ਦੇਖਤਾ ਚਾਚੇ ਯਾਰ, ਐਨ ਖੜਾਤੀਆਂ ਮੱਝਾਂ ਮੁੱਝਾਂ ਵਗੈਰਾ ਸਾਰਾ ਕੁਝ। Sorry sir, sorry. ਲੈ ਵੀ ਪੈਰਟ ਤੋਤੇ। ਇਹ ਕਿਹੜਾ ਏਰੀਆ ਯਾਰ?
ਇਹ ਗ੍ਰਾਮੀਣ ਵਿਕਾਸ ਵਗੈਰਾ।
ਦੇਖ ਲੈ ਘ- ਘੈਂਟ ਗੱਲਬਾਤ ਬਣਾਈ ਹੋਈ ਐ ਨਾ। ਪਿੱਛੇ ਹਟੀ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ।
ਇਹਦੇ ਨਾਲ ਮੇਰੀ ਫੋਟੋ ਖਿੱਚ ਦੇ।
ਐ ਨਹੀਂ ਖਿੱਚਣੀ, ਦਸ ਰੁਪਈਏ ਕੇ ਫੋਟੋ ਖਿੱਚਣ ਦੀ ਐ।
ਮੈਂ ਦੰਨਾ ਦਸ ਰੁਪਏ
ਉਹ ਦਸ ਰੁਪਈਏ ਦੇ ਕੇ ਸਾਰਾ ਕੁਝ ਤੂੰ ਵੀ ਕਰ ਲੌਕੜੀ, ਤੇਰੀ ਫੋਟੋ ਵੀ ਖਿੱਚ ਦਿੰਦੇ ਆ।
ਮੈਂ ਆਪਣਾ ਸਰਨਾ ਗੁੰਨਾ ਨਹੀਂ ਸੇ।
ਲੈ ਕਰ ਉਹਦੇ ਨਾਲ
ਵੀਡੀਓ ਬਣਾ ਦੇਣੀ, ਵੀਡੀਓ ਬਣਾ ਦਾ।
ਆਪਣਾ ਨਾ ਵੀਡੀਓ ਮੈਂ ਬਣਾਉਂਦਾ, ਤੂੰ ਫੋਟੋ ਖਿੱਚਦੀ ਜਿਹੜੀ ਖਿੱਚਣੀ ਹੈ। ਕਿਆ ਆ ਗਿਆ ਇਹ? ਕਿੱਥੇ ਤੇ ਲੱਗ ਗਿਆ? ਉਧਰ ਦੇਖ।
ਹਾਂ, ਇੱਧਰ ਵੀ ਹਲ ਕੋਈ ਸਾਊਂਡ ਸਿਸਟਮ ਵਾਲਾ ਹੈ, ਹੁਣ ਇਹ ਨਹੀਂ ਪਤਾ ਵੀ ਸਿੰਗਰ ਸੁੰਗਰ ਕਿਹੜਾ ਆਉਣਾ ਇੱਥੇ, ਪਰ ਲੱਗਦਾ ਹਾਂ ਕੁਛ। ਹਾਂ, ਬੈਕ ਸਾਈਡ ਲਾਲ ਕਿਲਾ ਜਾਣ ਹੀ ਨਹੀਂ ਦੇਣਾ ਉੱਧਰ ਹੁਣ ਉਹਨਾਂ ਨੇ। ਨਾ ਉਹ ਪਰਲੇ ਪਾਸੇ ਹੈਗੀ ਹੈ ਪ੍ਰਦਰਸ਼ਨੀ, ਉੱਧਰ ਨਿਕਲ ਜਾਣਾ ਆਪਾਂ ਨੇ। ਪਤਾ ਨਹੀਂ ਹੁਣ ਉਹਦੇ ਕੱਚ ਚੱਲਣਾ ਟਾਈਮ ਲੱਗ ਜਾਣਾ ਆਪਾਂ ਨੂੰ, ਫਿਰ ਜਾਣਾ ਵੀ ਆਪਾਂ ਨੇ। ਰਾਤ ਵੱਜਦੇ ਤੇ ਢੋਲ ਢਮੱਕੇ ਜੇ ਇੱਥੇ।
ਅੱਠ ਵਜੇ ਤੱਕ ਹੈ, ਅੱਠ ਵਜੇ ਤੱਕ।
ਹੂੰ ਲਓ ਜੀ, ਅੱਛਾ ਇੱਧਰ ਆ ਗਿਆ ਖਾਣ ਪੀਣ ਵਾਲਾ ਜੁਗਾੜ। ਮੈਂ ਕਹੀ ਜਾਂ ਵੀ ਖਾਣ ਪੀਣ ਦਾ ਜੁਗਾੜ ਕਦੇ ਨਹੀਂ ਹੈਗਾ ਅੰਦਰ ਚੱਚ।
ਹਾਂ, ਇੱਧਰ ਆ ਜਾਓ।
ਅਲੱਗ-ਅਲੱਗ ਦੇਸ਼ ਕਾ ਅਲੱਗ-ਅਲੱਗ ਨਾ ਦੇਸ਼ ਕਾ ਅਲੱਗ-ਅਲੱਗ ਸਟੇਟ ਦਾ ਕੇਸਰ ਵਾਲਾ ਦੁੱਧ। ਅੱਛਾ, ਇੱਧਰ ਬੈਠ ਕੇ ਸਾਹਮਣੇ ਖਾ ਪੀ ਸਕਦੇ ਨਾ। ਨਾ ਇੱਧਰ ਹੋਰ ਵੀ ਹੈਗਾ ਕੁਛ, ਆਹ ਕਲਾਕ੍ਰਿਤੀਆਂ ਦਾ ਵੀ ਹੈਗਾ ਸਿਸਟਮ। ਆ ਇਹਦਾ ਸੋਹਣਾ ਪ੍ਰਦਰਸ਼ਨ ਕਰਿਆ ਵਾ ਸਾਰਾ ਯਾਰ। ਆਇਆ ਚੇ ਪੈਟੀ ਪੂਟੀ ਪੁੱਛ ਲੈ, ਦੇਖ ਲੈ, ਪੈਟੀ ਖਾ ਲੈਂਦੇ ਯਾਰ। ਬਹੁਤ ਸਮਾਨ ਪਿਆ ਪਰਲੇ ਪਾਸੇ ਨੂੰ ਐ ਤਾਂ ਭਾਈ।
Check, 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 one, two, one, two, three, check, check, check.
ਰਾਤ ਨੂੰ
Six, one, two, two, eight, uh, hello, check, one, two, two, eight, uh, test, one, two.